ਹਾਂ ਦੇਖੋ, ਜਿਵੇਂ ਤੁਹਾਨੂੰ ਪਤਾ ਪੰਦਰਾਂ ਅਗਸਤ ਦਾ ਜਿਹੜਾ ਪ੍ਰੋਗਰਾਮ ਸੀਗਾ ਉਹ ਦੋਵਾਂ ਫੋਰਮਾਂ ਵੱਲੋਂ ਦਿੱਤਾ ਗਿਆ ਸੀਗਾ ਔਰ ਅੱਜ ਦੋਵਾਂ ਫੋਰਮਾਂ ਨੇ ਨੀਤੀ ਤਹਿਤ ਪੂਰੇ ਦੇਸ਼ ਭਰ ਵਿੱਚ ਟਰੈਕਟਰ ਮਾਰਚ ਕੀਤਾ ਔਰ ਜਿਹੜੇ ਨਵੇਂ ਫਾਰਮਰ ਲਾ ਹੈਗੇ ਆ ਉਹਦੀਆਂ ਕਾਪੀਆਂ ਸਾੜੀਆਂ ਹੈਗੀਆਂ। ਆਪਾਂ ਬਾਘਾ ਬਾਰਡਰ ਤੋਂ ਬਾਅਦ ਅੱਜ ਗੋਲਡਨ ਗੇਟ ਤੇ ਖੜੇ ਆ, ਇੱਥੇ ਕਾਪੀਆਂ ਸਾੜੀਆਂ ਹੈਗੀਆਂ ਵਾ। ਆਜ਼ਾਦੀ ਦਾ ਦਿਨ ਕਿਉਂ ਚੁਣਿਆ? ਆਜ਼ਾਦੀ ਦਾ ਦਿਨ ਇਸ ਕਰਕੇ ਚੁਣਿਆ ਵੀ ਜਿਹੜੇ ਸਾਡੇ ਵੱਡੇ ਲੈਜੈਂਡਸ ਨੇ, ਜਿਨ੍ਹਾਂ ਨੇ ਸ਼ਹੀਦੀਆਂ ਦੇ ਕੇ ਇਹ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਉਹਨਾਂ ਦੇ ਸੁਪਨੇ ਸੀਗੇ ਵੀ ਇਸ ਮੁਲਕ 'ਚ ਗਰੀਬੀ ਨਾ ਰਵੇ, ਬੇਰੁਜ਼ਗਾਰੀ ਨਾ ਰਵੇ, ਕਿਸਾਨ ਖੁਸ਼ਹਾਲ ਹੋਵੇ, ਮਜ਼ਦੂਰ ਖੁਸ਼ਹਾਲ ਹੋਵੇ, ਆਮ ਸ਼ਹਿਰੀ ਵਰਗ, ਛੋਟਾ ਦੁਕਾਨਦਾਰ ਸਾਰੇ ਠੀਕ ਹੋਣ। ਪਰ ਅੱਜ ਅਠੱਤਰ ਸਾਲਾਂ ਬਾਅਦ ਨਾ ਤਾਂ ਗਰੀਬੀ ਮੁੱਕੀ, ਨਾ ਬੇਰੁਜ਼ਗਾਰੀ ਮੁੱਕੀ, ਨਾ ਕਿਸਾਨਾਂ ਨੂੰ ਆਪਦੀਆਂ ਫਸਲਾਂ ਦੇ ਰੇਟ ਚੰਗੇ ਮਿਲੇ ਹੈਗੇ, ਨਾ ਰੁਜ਼ਗਾਰ ਹੈਗਾ। ਅਸੀਂ ਇਸੇ ਕਰਕੇ ਇਹ ਚੀਜ਼ਾਂ ਵਾਸਤੇ ਕਰ ਰਹੇ ਹਾਂ ਵੀ ਕਿਸਾਨ ਆਪਣੇ ਆਪ ਨੂੰ ਗੁਲਾਮ ਸਮਝਦਾ ਹੈਗਾ, ਆਰਥਿਕ ਗੁਲਾਮ। ਇਸ ਗੁਲਾਮੀ ਨੂੰ ਤੋੜਨ ਵਾਸਤੇ ਅੱਜ ਦਾ ਜਿਹੜਾ ਪ੍ਰੋਗਰਾਮ ਅਸੀਂ ਕੀਤਾ। ਅਸੀਂ ਕ੍ਰਿਮੀਨਲ ਲਾਅ ਦਾ ਕਿਉਂ ਵਿਰੋਧ ਕਰ ਰਹੇ ਹਾਂ, ਸਭ ਤੋਂ ਖਤਰਨਾਕ ਕਿਉਂ ਕਹਿ ਰਹੇ ਹਾਂ? ਤੁਹਾਨੂੰ ਤੇ ਮੈਨੂੰ ਪੁਲਿਸ ਨੂੰ ਚੌਵੀ ਘੰਟੇ ਅਰੈਸਟ ਕਰਨ ਵਾਸਤੇ ਐਫ ਆਈ ਆਰ ਚਾਹੀਦੀ ਸੀ। ਹੁਣ ਪੁਲਿਸ ਨੂੰ ਸਾਨੂੰ ਚੌਵੀ ਘੰਟੇ ਥਾਣੇ 'ਚ ਰੱਖਣ ਵਾਸਤੇ ਕਿਸੇ ਐਫ ਆਈ ਆਰ ਦੀ ਲੋੜ ਨਹੀਂ ਹੈਗੀ। ਪਹਿਲੋਂ ਸਾਡਾ ਰਿਮਾਂਡ ਲੈਣਾ ਹੁੰਦਾ ਸੀਗਾ, ਜੁਡੀਸ਼ੀਅਲ ਮੈਜਿਸਟ੍ਰੇਟ ਹੁੰਦਾ ਸੀ ਪੰਦਰਾਂ ਦਿਨ ਲਈ। ਹੁਣ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਥਾਂ ਐਗਜ਼ੀਕਿਊਟਿਵ ਮੈਜਿਸਟ੍ਰੇਟ ਕਰ ਦਿੱਤਾ ਗਿਆ ਵਾ। ਔਰ ਜਿਹੜੇ ਸੱਤ ਸਾਲ ਤੱਕ ਦੇ ਕਿਸਾਨਾਂ ਦੇ ਕੈਦ ਦੀ ਆ, ਉਹਦੇ ਵਿੱਚ ਆਈਓ ਚਾਹੇ ਜਿਹੜਾ ਇਨਵੈਸਟੀਗੇਸ਼ਨ ਅਫਸਰ ਆ, ਉਹ ਪੰਦਰਾਂ ਦਿਨ ਤੋਂ ਬਾਅਦ ਚੌਵੀ ਚਾਲੀ ਦਿਨ ਤੱਕ ਦਾ ਰਿਮਾਂਡ ਲੈ ਸਕਦਾ। ਤੁਸੀਂ ਮੈਨੂੰ ਦੱਸੋ ਵੀ ਚਾਲੀ ਦਿਨਾਂ ਤੱਕ ਹੱਡੀ ਪਸਲੀ ਪੁਲਿਸ ਕੋਲ ਬਚ ਦੂ ਕਿਸੇ ਬੰਦੇ ਦੀ? ਔਰ ਸੱਤਾਂ ਸਾਲਾਂ ਤੋਂ ਵੱਧ ਕੈਦ ਵਾਲੇ ਦੇ ਵਿੱਚ ਸੱਠ ਤੋਂ ਨੱਬੇ ਦਿਨ ਤੱਕ ਦਾ ਰਿਮਾਂਡ ਲਿਆ ਜਾ ਸਕਦਾ। ਇਹ ਸਭ ਤੋਂ ਖਤਰਨਾਕ ਆ ਦੇਸ਼, ਇਕੱਲੇ ਸਾਡੇ ਕਿਸਾਨਾਂ ਮਜ਼ਦੂਰਾਂ ਨਹੀਂ, ਦੇਸ਼ ਵਾਸੀਆਂ ਨਹੀਂ। ਹੁਣ ਐਂਟੀ ਨੈਸ਼ਨਲ ਕੀ ਹੋਊਗਾ? ਦੇਸ਼ ਦੀ ਸੱਤਾ ਦੇ ਖਿਲਾਫ ਪੱਤਰਕਾਰ ਸਵਾਲ ਕਰਦਾ, ਇਹ ਐਂਟੀ ਨੈਸ਼ਨਲ ਮੰਨਿਆ ਜਾਊ। ਦੇਸ਼ ਦੀ ਸੱਤਾ ਨੂੰ ਅਸੀਂ ਸਵਾਲ ਕਰਦੇ ਹਾਂ, ਇਹ ਐਂਟੀ ਨੈਸ਼ਨਲ ਹੋਊਗਾ। ਕੋਈ ਦੇਸ਼ ਦੀ ਸੱਤਾ ਦੇ ਖਿਲਾਫ ਲੇਖ ਲਿਖ ਦਿੰਦਾ, ਉਹ ਐਂਟੀ ਨੈਸ਼ਨਲ ਹੋਊਗਾ। ਇਹ ਪਰਿਭਾਸ਼ਾ ਨਵੀਂ ਠੀਕ ਨਹੀਂ ਹੈਗੀ। ਤੀਸਰਾ, ਯੂਏਪੀਏ ਦੇ ਵਿੱਚ ਅੱਤਵਾਦੀ ਦੀ ਪਰਿਭਾਸ਼ਾ ਸੀ ਵੀ ਕੋਈ ਵੀ ਜਥੇਬੰਦੀ ਆ, ਕੋਈ ਸੰਗਠਨ ਆ, ਉਹਦੀ ਐਕਟੀਵਿਟੀ 'ਚ ਕੋਈ ਬੰਦਾ ਸ਼ਾਮਲ ਹੁੰਦਾ ਸੱਚੀ ਉੱਤੇ ਪਰਚਾ ਹੋਣਾ ਚਾਹੀਦਾ।
ਹੁਣ ਉਹਨੇ ਕਹਿ ਦਿੱਤਾ ਵੀ ਜੇ ਉਹ ਕੋਈ ਜਥੇਬੰਦੀ ਤੁਹਾਡੇ ਤੋਂ ਹਜ਼ਾਰ ਕਿਲੋਮੀਟਰ ਦੂਰ ਵੀ ਆ, ਤੁਸੀਂ ਉਹਨੂੰ ਜਾਣਦੇ ਨਹੀਂ, ਪਛਾਣਦੇ ਨਹੀਂ, ਤੁਹਾਡੀ ਵਿਚਾਰਕ ਸਾਂਝ ਆ, ਜਾਂ ਤੁਹਾਡਾ ਪੁੱਤ ਧੀ ਜਾਣੇ ਅਣਜਾਣੇ ਚ ਉਹਦਾ ਕੋਈ ਲਿਟਰੇਚਰ ਆਪਣੇ ਘਰ ਲੈ ਆਉਂਦਾ, ਜੋ ਲਿਟਰੇਚਰ ਫੜਿਆ ਜਾਂਦਾ ਤੁਹਾਡੇ ਤੇ ਵੀ ਯੂਏਪੀਏ ਲੱਗੂਗੀ। ਇਹ ਬਹੁਤ ਖਤਰਨਾਕ ਚੀਜ਼ਾਂ ਨੇ ਜਿਹੜੀ ਅਸੀਂ ਤੁਹਾਨੂੰ ਦੱਸਣਾ ਚਾਹ ਰਹੇ ਹਾਂ। ਸਵੈਮ ਸੁਪਰੀਮ ਕੋਰਟ ਦੇ ਵਕੀਲ ਵੀ ਕਹਿ ਰਹੇ ਆ ਵੀ ਬਸਤੀਵਾਦੀ ਕਾਨੂੰਨਾਂ ਦੇ ਵਿੱਚ ਤਾਂ ਉਹਦੇ ਵਿੱਚ ਰਿਲੀਫ ਸੀਗੀ, ਜਿਹੜੇ ਕਹਿੰਦੇ ਬਸਤੀਵਾਦ ਕਾਨੂੰਨ ਅਸੀਂ ਹਟਾ ਕੇ ਹੁਣ ਚੰਗੇ ਕਾਨੂੰਨ ਲਿਆਂਦੇ ਆ, ਉਹ ਉਹਨਾਂ ਨੇ ਸਗੋਂ ਬਸਤੀਵਾਦੀ ਅੰਗਰੇਜ਼ਾਂ ਨੂੰ ਵੀ ਮਾੜੇ ਕਾਨੂੰਨ ਲਿਆਂਤੇ। ਜਦੋਂ ਲੋਕਾਂ ਨੂੰ ਪਤਾ ਲੱਗੂਗਾ ਫਿਰ ਇਹ ਸਮੱਸਿਆ ਸਾਡੇ ਸਾਹਮਣੇ ਆਊ। ਡੈਮੋਕ੍ਰੇਸੀ ਵਿੱਚ ਲੋਕਾਂ ਦੁਆਰਾ ਲੋਕਾਂ ਲਈ ਸਰਕਾਰਾਂ ਹੁੰਦੀਆਂ। ਜੇ ਲੋਕਾਂ ਦੀ ਆਵਾਜ਼ ਦਾ ਸਨਮਾਨ ਨਹੀਂ ਕਰਨਗੇ, ਮੰਨ ਲਓ ਤੁਹਾਡੇ ਮੁਤਾਬਕ, ਫਿਰ ਭਾਈ ਸੱਤਾ ਦਾ ਪਹਿਲੋਂ ਸਬਕ ਵੀ ਸਿਖਾਇਆ। ਹਰਿਆਣਾ ਆ ਰਿਹਾ, ਹਰਿਆਣੇ ਦੇ ਲੋਕ ਆਪ ਫੈਸਲਾ ਕਰ ਲੈਣਗੇ, ਇਹੋ ਜਿਹੀ ਸਰਕਾਰ ਚਾਹੀਦੀ ਨਹੀਂ। ਮਹਾਰਾਸ਼ਟਰ ਦੀ ਚੋਣਾਂ ਆ ਰਹੀਆਂ, ਮਹਾਰਾਸ਼ਟਰ ਵਾਲੇ ਫੈਸਲਾ ਕਰਨਗੇ। ਜਿਹੜੇ ਲੋਕਾਂ ਦੀ ਗੱਲ ਨਹੀਂ ਮੰਨਦੀਆਂ ਹੁੰਦੀਆਂ ਸਰਕਾਰਾਂ, ਲੋਕ ਫਿਰ ਉਹਨਾਂ ਨੂੰ ਪਸੰਦ ਨਹੀਂ ਕਰਦੇ ਹੁੰਦੇ, ਬਦਲ ਦਿੰਦੇ ਹੁੰਦੇ ਆ।
ਅਗਲੀ ਰਣਨੀਤੀ ਪੰਧੇਰ ਸਾਹਿਬ ਕੀ ਰਹਿਣ ਵਾਲੀ ਹੈ?
ਦੇਖੋ, ਇਹ ਤੋਂ ਬਾਅਦ ਇਕੱਤੀ ਮਾਰਚ ਦਾ ਸਾਡਾ, ਇਕੱਤੀ ਅਗਸਤ ਦਾ ਬਾਰਡਰਾਂ ਦੇ ਉੱਤੇ ਬਹੁਤ ਵੱਡਾ ਪ੍ਰੋਗਰਾਮ, ਵੱਡੇ ਇਕੱਠ ਕਰਾਂਗੇ। ਇੱਕ ਸਤੰਬਰ ਨੂੰ ਯੂਪੀ ਦੇ ਵਿੱਚ ਵੱਡਾ ਇਕੱਠ ਹੈਗਾ, ਵੱਡੀ ਮਹਾਂਪੰਚਾਇਤ ਹੈਗੀ ਆ। ਪੰਦਰਾਂ ਨੂੰ ਜੀਂਦ ਦੇ ਵਿੱਚ ਵੱਡੀ ਮਹਾਂਪੰਚਾਇਤ ਹੈਗੀ ਆ ਤੇ ਬਾਈ ਨੂੰ ਕੁਰੂਕਸ਼ੇਤਰ ਦੇ ਵਿੱਚ ਵੱਡੀ ਮਹਾਂਪੰਚਾਇਤ ਹੈਗੀ ਆ। ਤੋਂ ਇਸੇ ਤਰੀਕੇ ਨਾਲ ਸਾਡਾ ਜਿਹੜਾ ਅੰਮ੍ਰਿਤਸਰ ਦਾ ਜਥਾ ਵਾ, ਉਹ ਵੀਹ ਅਗਸਤ ਨੂੰ ਗੱਡੀ ਰਾਹੀਂ, ਰੇਲ ਰਾਹੀਂ ਸ਼ੰਭੂ ਬਾਰਡਰ ਨੂੰ ਰਵਾਨਾ ਹੋਊਗਾ, ਬਹੁਤ ਵੱਡਾ ਜਥਾ।